ਲੜਨ ਦਾ ਜਾਂ ਕੰਮ ਕਰਨ ਦਾ, ਉਹ ਇਹ ਕਿ ਸਾਡਾ ਸਾਰਾ ਸਾਲ ਹੀ, ਜਿਹੜੇ ਪੰਜ ਸਾਲ ਸਾਡੇ ਬੀਤੇ ਹੈ, ਅਸੀਂ ਕਦੇ ਘਰੇ ਨਹੀਂ ਬੈਠੇ। ਸਾਡਾ ਤਾਲਮੇਲ, ਦੁੱਖ ਸੁੱਖ 'ਚ ਸਭ ਥਾਵਾਂ ਤੇ ਜਾ ਕੇ ਅਸੀਂ ਮਿਲਦੇ ਰਹਿੰਦੇ ਹਾਂ। ਆਹ ਹੁਣ ਆਹ ਜਿਹੜਾ ਇਲੈਕਸ਼ਨ ਦਾ ਸਾਲ ਹੈ, ਇਸ ਤੋਂ ਦੋ ਮਹੀਨੇ ਪਹਿਲਾਂ ਸਾਨੂੰ ਪਤਾ ਸੀ ਕਿ ਇਲੈਕਸ਼ਨ ਆ ਰਿਹਾ ਹੈ ਤੇ ਮੇਰਾ ਉਦੋਂ ਤੋਂ ਹੀ ਅਸੀਂ ਸਾਰੇ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਤਾਲਮੇਲ ਕਾਇਮ ਕੀਤਾ ਹੋਇਆ ਹੈ। ਹੁਣ ਜਿਹੜੀ ਇਸ ਕੰਪੇਨ ਦੀ ਗੱਲ ਹੈ, ਉਹ ਇਹ ਕਿ ਪਰਸੋਂ ਅ, ਮੇਰੇ ਕੋਲ ਰਾਤ ਨੂੰ ਅੱਠ ਕੁ ਵਜੇ ਅ, ਪ੍ਰਤਾਪ ਸਿੰਘ ਬਾਜਵਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਘੁਬਾਇਆ ਸਾਹਿਬ, ਤੁਹਾਨੂੰ ਵਧਾਈ ਹੈ, ਤੁਹਾਡੀ ਟਿਕਟ ਜਿਹੜੀ ਪੱਕੀ ਹੈ, ਤੁਸੀਂ ਆਪਣਾ ਕੰਮ ਜਿਹੜਾ ਕੰਪੇਨ ਦਾ ਉਹ ਚਲਾ ਸਕਦੇ ਹੋ। ਤੇ ਉਸੇ ਤਹਿਤ ਹੀ ਅਸੀਂ ਅੱਜ ਅ, ਪਿੰਡ ਚੱਕ ਟਾਹਲੀ ਵਾਲਾ ਤੇ ਚੱਕ ਬਜੀਦਾ, ਦੋਵੇਂ ਇਕੱਠੇ ਪਿੰਡ ਨੇ, ਬਹੁਤ ਵੱਡੇ ਪਿੰਡ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਹੈ। ਅ, ਬਹੁਤ ਲੰਬੇ ਸਮੇਂ ਤੋਂ, ਜਦੋਂ ਤੋਂ ਮੈਂ ਇਲੈਕਸ਼ਨ ਲੜਨੇ ਸ਼ੁਰੂ ਕੀਤੇ, ਮੈਂ ਹਰ ਵਾਰ ਉੱਥੇ ਅਰਦਾਸ ਕਰਵਾ ਕੇ ਤੇ ਮੈਂ ਆਪਣੀ ਕੰਪੇਨ ਜਿਹੜੀ ਸ਼ੁਰੂ ਕਰਦਾ।
ਹਰ ਵਾਰੀ ਉੱਥੇ ਹੀ ਤੁਸੀਂ?
ਅੱਜ ਵੀ ਉਸੇ ਤਹਿਤ ਹੀ ਉੱਥੋਂ ਅ, ਅ, ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਅਰਦਾਸ ਕਰਾ ਕੇ ਅਸੀਂ ਕੰਪੇਨ ਜਿਹੜੀ ਸ਼ੁਰੂ ਕੀਤੀ ਹੈ। ਅੱਜ ਦਸ ਬਾਰਾਂ ਪਿੰਡਾਂ ਦੇ ਵਿੱਚ ਮੈਂ ਸਾਰੇ ਪਿੰਡਾਂ 'ਚ ਜਾ ਕੇ ਆਇਆ, ਜਿੱਥੇ ਕਿ ਅ, ਇਸ ਹਲਕੇ, ਇਸ ਏਰੀਏ ਦੇ ਵਿੱਚ ਇੰਨਾ ਕੁ ਰਿਸਪੌਂਸ ਹੈ, ਇੰਨਾ ਕੁ ਵਧੀਆ, ਮਤਲਬ ਲੋਕਾਂ ਦੀ ਜਿਹੜੀ ਸੋਚ ਬਣੀ ਹੋਈ ਹੈ ਕਿ ਅਸੀਂ ਜਿਹੜੀ ਵੋਟ ਹੈ ਉਹ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਤੇ ਸ਼ੇਰ ਸਿੰਘ ਘੁਬਾਇਆ ਨੂੰ ਪਾਉਣੀ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਮੈਂ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ। ਇੱਕ ਵਾਰ ਅਸੈਂਬਲੀ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ, ਪਰ ਇਸ ਵਾਰ ਉਸ ਵਾਰ ਨਾਲੋਂ ਵੀ ਕਿਤੇ ਵਧੀਆ। ਉਸ ਵੇਲੇ ਮੈਂ ਅਸੈਂਬਲੀ ਦੇ ਇਲੈਕਸ਼ਨ 'ਚ ਮੈਂ ਚੁਤਾਲੀ ਹਜ਼ਾਰ ਦੀ ਲੀਡ ਨਾਲ ਅ, ਇੱਥੋਂ ਇਲੈਕਸ਼ਨ ਜਿੱਤੀ ਸੀ, ਪੰਜਾਬ 'ਚੋਂ ਸਭ ਤੋਂ ਟੌਪ ਤੇ। ਤੇ ਮੈਨੂੰ ਲੱਗਦਾ ਕਿ ਇਸ ਵਾਰੀ ਜੋ ਪਾਰਲੀਮੈਂਟ ਹਲਕਾ ਹੈ, ਪੰਜਾਬ ਦੇ ਵਿੱਚੋਂ ਤਾਂ ਉਹੀ ਹੋਊਗਾ ਕਿ ਸਭ ਤੋਂ ਟੌਪ ਤੇ ਜਿਹੜੀ ਵੋਟ ਹੈ ਉਹ ਸਾਨੂੰ ਜਾਊਗੀ। ਇੰਡੀਆ ਵਿੱਚ ਸ਼ਾਇਦ ਹੋ ਸਕਦਾ ਇਹਦਾ ਕੋਈ ਰਿਕਾਰਡ ਬਣ ਜੇ। ਸੋ ਇਸ ਕਰਕੇ ਲੋਕ ਪੂਰੇ, ਕੱਲਾ ਬਾਰਡਰ ਨਹੀਂ, ਬਾਰਡਰ ਤੋਂ ਉੱਪਰਲੇ ਮੁਕਤਸਰ, ਮਲੋਟ, ਫਿਰੋਜ਼ਪੁਰ, ਅਬੋਹਰ, ਸਾਰੇ ਲੋਕਾਂ ਦਾ ਵਿੱਚ ਇੰਨਾ ਉਤਸ਼ਾਹ ਹੈ ਕਿ ਉਹ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਸਾਡੇ ਕੋਲ ਕੰਪੇਨ ਲੈ ਕੇ ਆਉਣ ਤੇ ਅਸੀਂ ਵੋਟਾਂ ਪਾ ਕੇ ਕਾਂਗਰਸ ਨੂੰ ਤੋਂ ਕਾਮਯਾਬ ਕਰੀਏ। ਤੇ ਇਸ ਕਰਕੇ ਅੱਜ ਬੜੀ ਖੁਸ਼ੀ ਹੋਈ ਹੈ ਜਦੋਂ ਪਿੰਡਾਂ ਵਿੱਚ ਗਏ, ਸਾਰਿਆਂ ਨੇ ਬਹੁਤ ਸਤਿਕਾਰ ਕੀਤਾ।
ਆਪਾਂ ਟਿਕਟ ਦੀ ਦਾਅਵੇਦਾਰੀ ਦੀ ਗੱਲ ਕਰ ਲੈਂਦੇ ਹਾਂ। ਦਾਅਵਾ ਹੱਕ ਹੈ, ਜਮਹੂਰੀਅਤ ਦਾ ਹੱਕ- ਅਧਿਕਾਰ ਹੈ, ਤੁਸੀਂ ਪਾਰਟੀ ਤੋਂ ਆਪਦੀ ਟਿਕਟ ਮੰਗ ਸਕਦੇ ਹੋ। O B C ਦੇ ਚੇਅਰਮੈਨ ਰਾਜਬਖਸ਼ ਕੰਬੋਜ, ਉਹ ਵੀ ਟਿਕਟ ਅ, ਮੰਗਦੇ ਆ, ਦਾਅਵਾ ਕਰਦੇ ਆ ਆਪਦਾ। ਉਹ ਕਹਿੰਦੇ ਕਿ ਪਾਰਟੀ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਇੱਕ ਜਿਹੜੀ ਟਿਕਟ ਹੈ ਉਹ ਪੰਜਾਬ ਦੇ ਵਿੱਚ ਜ਼ਰੂਰ ਦਿੱਤੀ ਜਾਏਗੀ। ਕਹਿੰਦੇ ਗਾਂਧੀ ਹੋਰਾਂ ਨੂੰ ਅ, ਪਟਿਆਲਾ ਤੋਂ ਉਤਾਰ ਦਿੱਤਾ, ਉੱਥੇ ਸਾਨੂੰ ਅ, ਟਿਕਟ ਜਿਹੜੀ ਹੈ ਅ, ਨਾ- ਅ, ਪ੍ਰੋਮਿਸ ਸੀਗਾ ਲੇਕਿਨ ਪੂਰਾ ਨਹੀਂ ਹੋਇਆ। ਤਾਂ ਦੂਜਾ ਉਹ ਕਹਿੰਦੇ ਫਿਰੋਜ਼ਪੁਰ ਤੋਂ ਹੁਣ ਸਾਨੂੰ ਜਿਹੜਾ ਹੈਗਾ ਅ, ਟਿਕਟ ਮਿਲੇਗੀ। ਕੀ ਕੀ ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਪਤਾ ਕੀ, ਪਹਿਲੀ ਗੱਲ ਤਾਂ ਅਸੀਂ ਕੋਈ ਕਮਿਊਨਿਟੀ ਬੇਸ ਤੇ ਕਦੇ ਇਲੈਕਸ਼ਨ ਦੇ ਉੱਤੇ ਕਦੇ ਨਾ ਬੰਦਾ ਜਿੱਤਿਆ ਤੇ ਨਾ ਹੀ ਕਦੇ ਕੋਈ ਬੰਦਾ ਜਿੱਤਣ ਦੀ ਆਸ ਰੱਖੇ।
ਪਰ ਉਸ ਦੇ ਬਾਵਜੂਦ ਵੀ ਜੇ ਕੰਬੋਜ ਸਾਹਿਬ ਕਹਿੰਦੇ ਆ ਕਿ ਸਾਨੂੰ O B C ਦੇ ਕੋਟੇ 'ਚ ਟਿਕਟ ਦਿੱਤੀ ਜਾਵੇ, ਤੇ ਫਿਰ ਜੇਕਰ ਮੈਂ ਦੂਸਰੇ ਪਾਸੇ ਇਹ ਗਿਣਤੀ ਮਿਣਤੀ ਕਰੀਏ ਤੇ ਫਿਰ ਜੇ O B C ਦੀ ਪੰਦਰਾਂ ਵੀਹ ਪਰਸੈਂਟ ਜੇ ਵੋਟ ਹੋਊਗੀ ਮੰਨਦੇ ਆ, ਚਾਲੀ ਪਰਸੈਂਟ ਤੇ ਇਹ ਕਿਤੇ ਹੋ ਹੀ ਨਹੀਂ ਸਕਦਾ।
ਚਾਲੀ ਪਰਸੈਂਟ ਕਹਿੰਦੇ। ਹੂੰ ਕਹਿਣਾ ਉਹਨਾਂ ਦਾ,
ਮਤਲਬ ਕਹਿਣਾ ਕਹਿਣ ਜੋ ਤੇ ਸਾਡੀ ਸਪੈਸ ਜੋ ਫਿਗਰ ਹੈ, ਜੋ ਜੋ- ਜੋ ਸਰਕਾਰੀ ਅੰਕੜੇ ਦੱਸਦੇ ਹੈ, ਪੰਜਾਬ ਦੇ ਵਿੱਚ ਤੇ ਸਭ ਤੋਂ ਟੌਪ ਤੇ ਐਸਸੀ ਕੈਟਾਗਰੀ ਦੀ ਵੋਟ ਬਿਆਲੀ ਪਰਸੈਂਟ ਹੈ।
ਹੂੰ
ਕਿਸੇ ਦੀ ਨਹੀਂ। ਇਹ ਸਿਰਫ ਦੇਸ਼ ਨੂੰ ਬਚਾਉਣਾ ਹੈ। ਦੇਸ਼ ਅੱਜ ਮਰ ਰਿਹਾ ਹੈ, ਦੇਸ਼ ਨੂੰ ਖਤਮ ਕੀਤਾ ਜਾ ਰਿਹਾ ਹੈ ਔਰ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਜਾਂ ਵੱਡੇ ਵੱਡੇ ਲੋਕ ਹੈ, ਉਹਨਾਂ ਨੂੰ ਹੀ ਫਾਇਦੇ ਦਿੱਤੇ ਜਾ ਰਹੇ ਆ। ਕਿਸਾਨੀ ਨੂੰ ਜਿਹੜਾ ਇਹ ਖਤਮ ਕਰਨ ਵਾਸਤੇ ਬੀਜੇਪੀ ਦੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਆਹ ਦਾ ਕਿਸਾਨਾਂ ਦਾ ਮੈਂ ਧੰਨਵਾਦ ਕਰਦਾ ਜਿਹੜਾ ਉੱਥੇ ਬਾਰਡਰ ਤੇ ਬੈਠ ਕੇ ਨੌ ਦਸ ਮਹੀਨੇ, ਭਾਵੇਂ ਜਾਨਾਂ ਸੱਤ ਅੱਠ ਸੌ ਜਾਨਾਂ ਚਲੀਆਂ ਗਈਆਂ, ਪਰ ਉਹਨਾਂ ਨੇ ਇਹ ਜਿਹੜਾ ਉੱਥੇ ਇਤਨਾ ਲੰਬਾ ਟਾਈਮ ਬੈਠ ਕੇ ਉਹ ਕਾਲੇ ਕਾਨੂੰਨ ਵਾਪਸ ਕਰਾਏ, ਉਹ ਵੀ ਇੱਕ ਬੜੀ ਵੱਡੀ ਦੇਣ ਹੈ।
ਜੀ।
ਸੋ ਇਸ ਕਰਕੇ ਜਿਹੜੀ ਇਹ ਪਾਰਟੀ ਹੈ, ਅੱਜ ਸਾਨੂੰ ਸਾਡੇ ਸੰਵਿਧਾਨ ਨੂੰ ਬਚਾਉਣ ਵਾਸਤੇ, ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਅੱਜ ਜ਼ਰੂਰੀ ਹੈ ਕਿ ਅਸੀਂ ਮੋਦੀ ਸਰਕਾਰ ਨੂੰ ਪਾਸੇ ਕਰੀਏ, ਤਾਂ ਸਾਡਾ ਦੇਸ਼ ਬਚੇਗਾ, ਤਾਂ ਸਾਡੀ ਤਰੱਕੀ ਹੋਊਗੀ। ਜੇ ਕਿਤੇ ਖੁਦਾ ਨਾ ਖਾਸਤਾ ਉਹਨਾਂ ਨੇ ਫਿਰ ਡੇਢ ਤੋਂ ਬਾਅਦ ਕਲੀਅਰ, ਮੈਂ ਕਹਿ ਰਿਹਾ ਉਸੇ ਦਿਨ ਹੀ ਕਲੀਅਰ ਹੋ ਜਾਊਗਾ ਕੌਣ ਜਿੱਤੂਗਾ।
ਜੀ।
ਆਖਿਰਕਾਰ ਜਿਹੜੀ ਸੀਟ ਹੈ, ਕਦੋਂ ਤੱਕ ਐਲਾਨ ਕੀਤੀ ਜਾ ਸਕਦੀ ਹੈ?
ਮੈਂ ਤਾਂ ਕਹਿੰਦਾ ਐਲਾਨ ਹੋ ਗਈ, ਜਦੋਂ ਸਾਨੂੰ ਐਡੇ ਵੱਡੇ ਲੀਡਰਾਂ ਨੇ ਕਹਿਤਾ, ਵਧਾਈ ਦੇਤੀ, ਤੇ ਫਿਰ ਹੋਰ ਜਿਹੜੀ ਅਹ,